ਸਾਡੇ ਅੱਜ ਚੀਫ ਗੈਸਟ ਸਰਦਾਰ ਰਜਿੰਦਰ ਮੋਹਨ ਸਿੰਘ ਛੀਨਾ ਜੀ ਸਾਡੇ ਦਰਸ਼ਨ ਦੇਣ ਆਏ ਨੇ, ਸਾਨੂੰ ਉਦਘਾਟਨ ਕਰਨ ਵਾਲੇ। ਇਹਨਾਂ ਲਈ ਜ਼ੋਰਦਾਰ ਤਾੜੀਆਂ ਇੱਕ ਵਾਰੀ ਪਲੀਜ਼। ਸ਼ਹਿਰ ਦੀਆਂ ਹੋਰ ਵੀ ਬੜੀਆਂ ਪ੍ਰਮੁੱਖ ਹਸਤੀਆਂ ਆਈਆਂ ਨੇ, ਅਸੀਂ ਸਾਰਿਆਂ ਦਾ ਵਿਧੀਵਤ ਸਵਾਗਤ ਕਰਾਂਗੇ, ਲੇਕਿਨ ਉਹ ਸਾਰਾ ਕਾਰਜਕ੍ਰਮ ਉੱਪਰ ਕਰਾਂਗੇ। ਸਾਡੇ ਤੇ ਖਾਲਸਾ ਟਰਸਟ ਦੇ ਸੈਕਟਰੀ ਸਾਹਿਬ ਸ਼੍ਰੀ ਰਾਜੇਸ਼ ਰੈਣਾ ਸਾਹਿਬ ਵੀ ਨੇ, ਇਹਨਾਂ ਲਈ ਵੀ ਇੱਕ ਵਾਰ ਜ਼ੋਰਦਾਰ ਤਾੜੀਆਂ। ਭਾਜੀ, ਥੋੜਾ ਚਲੋ ਭਾਜੀ, ਅੱਜ ਨਾਲ ਆ ਜਾਓ।
ਇਹ ਉਹਨਾਂ ਦੇ ਮੁੰਡੇ ਆਉਂਦੇ ਆ ਇੱਥੇ, ਉਹਨਾਂ ਦੇ ਨਾਮ ਮੇਰੇ ਕੋਲ ਹੈਗੇ ਆ। ਇਹ 12 ਸਾਲ, 12 ਜਣੇ।
ਬਹੁਤ ਸੋਹਣੀ
ਇਹ
ਬੇਟੇ ਨੇ ਬਣਾਈ।
ਇਹ ਮੇਰੇ ਪੈਨਸਲ ਇਹ ਇਹਦੇ ਬਾਲ ਬਾਲ। ਇਹ ਨਿੱਕੀ ਨਿੱਕੀ ਤਸਵੀਰਾਂ ਔਰ ਇੱਕ ਦਿਨ ਉੱਥੇ ਬੰਦੇ ਗੱਲਾਂ ਕਰਦੇ, ਗੱਲਾਂ ਕਹਿੰਦਾ, ਯਾਰ, ਅਰਕੀ ਸਾਹਿਬ ਨੇ ਬਹੁਤ ਬਣਵਾ ਕੇ ਲੈ ਜਾਣਾ। ਇਹਦੇ ਨਾਲ ਰਾਉਂਡ ਬਣੀ ਹੈ। ਇਹ 99 ਦੀ ਬਣੀ ਹੈ ਜੀ। ਔਰ ਦੇਖੋ, ਕੋਈ ਪੇਂਟ ਤੱਕ ਨਹੀਂ ਜਿਹੜਾ ਕਾਮਰੇ ਹੁੰਦੇ ਨਾ, ਇਹਦਾ ਕੋਈ ਹੈ। ਉਹ ਵੀ ਕਰਦੇ ਕੈਨਵਸ ਮੈਂ ਆਪ ਤਿਆਰ ਉਦੋਂ ਬਾਜ਼ਾਰੋਂ ਨਹੀਂ ਸੀ ਮਿਲਦੇ। ਔਰ ਬਾਜ਼ਾਰ ਵਾਲੀ ਖਰਾਬ ਹੋ ਜਾਂਦੀ ਹੈ। ਇਹ ਜਿਹੜਾ ਆਈਡੀਆ ਪਟਿਆਲਾ ਬੈਲਟ ਆ, ਇਹਦਾ ਕਰਕੇ ਇਹ ਜਿਹੜਾ ਹੁਣ ਅੱਜ ਕੱਲ੍ਹ ਇਹ ਉੱਤੇ ਆ, ਇਹ ਬਲੈਕ ਐਂਡ ਵਾਈਟ ਲੱਗ ਰਹੀ ਸੀ। ਇਹ ਵੀ ਸਟੋਰ 'ਚ ਪਈ ਸੀ ਉਦੋਂ ਦੀ, ਚੇਤਾ ਹੀ ਭੁੱਲ ਸੀ। ਇਹਦੀ ਫੁਲਕਾਰੀ ਬਣਾਈ ਆ, ਹਰ ਤਰ੍ਹਾਂ ਦਾ ਡਿਜ਼ਾਈਨ।
ਉਹ ਬਾਰ ਬਾਰ ਲੋਕਾਂ ਕੋਲ
ਲਿਖਿਆ ਅੱਗੇ।
ਸ਼ੌਕ ਹੈ ਨਾ ਆਪਣਾ ਆਪਣਾ।
ਬਸੰਤ, ਮੈਂ ਜਾ ਰਿਹਾ ਸੀ ਖਡੂਰ ਸਾਹਿਬ ਨੂੰ, ਸਾਰੇ ਰਸਤੇ 'ਚ ਯੈਲੋ ਖਿੜੀ ਹੋਈ ਸਰ੍ਹੋਂ ਤੇ ਖੁਸ਼ਬੂ ਆ ਰਹੀ ਸੀ। ਇਹ ਜੀ ਉੱਥੇ ਪਿੰਗਲਵਾੜੇ ਦੀ। ਇਹ ਸਾਲ ਇਹ ਵੀ ਬਹੁਤ ਹੀ ਹੈ। ਘੱਟੇ 'ਚ ਪਈ ਸੀ ਉੱਥੇ, ਕੋਈ ਸੰਭਾਲ ਸੰਭੂਲ ਨਹੀਂ, ਸੌਖਾ ਕੰਮ ਨਹੀਂ। ਇਮੈਜਿਨ ਕਰਕੇ ਯੂਨੀਸੈਫ ਵੱਲੋਂ ਔਰ ਇੰਡੀਆ ਦੇ ਆਰਟਿਸਟ ਉਹਨਾਂ ਨੂੰ 20-25 ਸੱਦੇ। ਤੇ ਦੀਵਾਰ ਹੁੰਦੀ ਪਲਸਤਰ ਹੋਣ ਤੋਂ ਪਹਿਲਾਂ, ਮੈਂ ਕਿਹਾ ਇਹ ਦੁਬਾਰਾ ਨਹੀਂ ਦਿਸਣੀ, ਇਹ ਫੋਟੋ ਪੇਂਟਿੰਗ। ਅੱਛਾ। ਉਹ ਇਦਾਂ ਦਾ ਕੰਮ ਕਰਦਾ। ਅੱਛਾ। ਔਰ ਜਿੱਥੇ ਵੀ ਪੈਗ ਸ਼ੈਗ ਚੱਲ ਰਿਹਾ ਹੈ, ਪੇਂਟਿੰਗ ਲੱਗੀ। ਇਹ ਤੁਹਾਨੂੰ ਦੱਸਿਆ ਸੀ ਮੈਂ, ਬੰਦ ਡੱਬੇ 'ਚ ਵੇਖੀ ਆ। ਇਹ ਉਦੋਂ ਬਣਾਈ ਸੀ। ਅੱਛਾ। ਮਿਊਜ਼ਿਕ।
ਚੀਫ ਗੈਸਟ ਸਾਹਿਬ ਦਾ ਰਾਊਂਡ ਪੂਰਾ ਹੋ ਗਿਆ। Indian Academy of Fine Arts ਦੇ President, Indian Academy of Fine Arts ਦੇ ਸੈਕਟਰੀ ਔਰ ਉਹਨਾਂ ਦੇ ਅਹੁਦੇਦਾਰ, ਉਹਨਾਂ ਨੂੰ ਰਿਕੁਐਸਟ ਹੈ ਕਿ ਪਲੀਜ਼ ਅੱਗੇ ਆ ਜਾਓ।
ਇਹ ਸਭ ਤੋਂ ਪਹਿਲੀ।
ਅਨੀਸ਼ਾ ਮੈਮ, ਤੁਸੀਂ ਪਲੀਜ਼ ਇਸ ਸਾਈਡ ਤੇ ਆ ਜਾਓ।
ਇਹ ਡੱਬੇ ਦੀ ਹੈ ਰਾਮਗੜ੍ਹੀਆ। ਇਹਦੇ ਵਿੱਚ ਥੋੜ੍ਹਾ ਕੰਮ ਹੋਣ ਵਾਲਾ।
ਬਹੁਤ ਪਲੀਜ਼ ਸਾਰੇ ਜਣੇ ਬੈਠ ਜਾਓ।
ਲੱਕੀ ਮੰਨਿਆ ਜਾਂਦਾ।
ਛੀਨਾ ਜੀ ਵਾਸਤੇ, ਛੀਨਾ ਜੀ ਵਾਸਤੇ। ਕਲਾ ਵਿੱਚ ਅੱਜ ਛੀਨਾ ਸਾਹਿਬ ਦਾ ਆਉਣਾ ਮਾਣ ਵਾਲੀ ਗੱਲ ਹੈ ਕਿ ਸ਼ਹਿਰ ਦੇ ਵਿੱਚ ਕਲਾ ਦੇ ਸਰਪ੍ਰਸਤ ਵਨ ਐਂਡ ਓਨਲੀ ਸਰਦਾਰ ਰਜਿੰਦਰ ਮੋਹਨ ਸਿੰਘ ਜੀ ਛੀਨਾ ਸਾਡੇ ਵਿੱਚ ਨੇ। ਅਸੀਂ ਬੇਹੱਦ ਜ਼ਿਆਦਾ ਖੁਸ਼ ਹਾਂ। ਉਹਨਾਂ ਦੇ ਨਾਲ Kt kala ਮਿਊਜ਼ੀਅਮ ਕੌਸਾ ਟਰਸਟ ਦੇ ਸਾਡੇ ਸੈਕਟਰੀ, ਜਿਨ੍ਹਾਂ ਦੀ ਛਤਰ ਛਾਇਆ ਹੇਠ ਮੈਂ ਵੀ ਔਰ ਬਾਕੀ ਸਾਰੇ ਵੀ ਅਸੀਂ ਕੰਮ ਕਰਨੇ ਆਂ, ਸ਼੍ਰੀ ਰਜੇਸ਼ ਰੈਣਾ ਜੀ, ਉਹਨਾਂ ਲਈ ਵੀ ਬੜੇ ਜ਼ੋਰਦਾਰ ਤਾਲੀਆਂ ਪਲੀਜ਼। ਮੈਡਮ ਛੀਨਾ ਜੀ ਦੇ ਲਈ ਵੀ ਬੜੀ ਜ਼ੋਰਦਾਰ ਤਾਲੀਆਂ ਹੋ ਜਾਣ। ਔਰ ਉਹਨਾਂ ਦੇ ਨਾਲ ਸਾਡੀ ਕੌਸਾ ਟਰਸਟ ਦੇ ਜਿਹੜਾ ਫਾਊਂਡਰ ਟਰਸਟੀ ਹੈ, ਜਿਹੜੇ ਸਾਡੇ ਬੋਰਡ ਮੈਂਬਰ ਨੇ, ਮੈਡਮ ਨਿਸ਼ਾ ਘਈ ਜੀ ਲਈ ਇੱਕ ਜ਼ੋਰਦਾਰ ਉਹਨਾਂ ਲਈ ਤਾਲੀਆਂ। ਸਾਡੇ ਇੱਕ ਬੋਰਡ ਮੈਂਬਰ ਸਾਨੂੰ ਥੋੜ੍ਹੀ ਦੇਰ ਬਾਅਦ ਜੁਆਇਨ ਕਰਨਗੇ। ਛੀਨਾ ਸਾਹਿਬ ਜੀ ਨੂੰ ਥੋੜ੍ਹਾ ਜਿਹਾ ਮੈਂ Kt kala ਬਾਰੇ ਦੱਸਣਾ ਚਾਹੂੰਗਾ। ਪੇਂਟਿੰਗ ਐਗਜ਼ੀਬਿਸ਼ਨ ਦੀ ਗੱਲ ਗਿੱਲ ਸਾਹਿਬ ਕਰਨਗੇ, ਕਿਸ ਤਰ੍ਹਾਂ ਉਹਨਾਂ ਦਾ ਮਨ ਬਣਿਆ ਤੇ ਕਿਸ ਤਰ੍ਹਾਂ ਉਹ ਅਸੀਂ ਇਸ ਮੁਕਾਮ ਤੱਕ ਪਹੁੰਚੇ, ਜੋ 6-8 ਮਹੀਨੇ ਦਾ ਸੁਪਨਾ ਸੀ ਪੁਰਾਣਾ, ਮਿਹਨਤ ਕਰਦੇ ਕਰਦੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਛੀਨਾ ਸਾਹਿਬ, ਤੁਸੀਂ ਜਾਣਦੇ ਹੋ, ਇਹ ਕੌਸਾ ਟਰਸਟ, ਸਾਡੇ ਚੇਅਰਮੈਨ ਸਾਹਿਬ ਸ਼੍ਰੀ ਰਵੀ ਰਾਜਦਾਨ ਸਾਹਿਬ NRI ਨੇ, ਬਹੁਤ ਸਾਲ ਪਹਿਲਾਂ ਅੰਮ੍ਰਿਤਸਰ ਤੋਂ, 50-60 ਸਾਲ ਪਹਿਲਾਂ ਅਮਰੀਕਾ ਚਲੇ ਗਏ ਸੀ। ਇਹ ਉਹਨਾਂ ਦਾ ਬ੍ਰੇਨ ਚਾਈਲਡ ਹੈ। ਉਹਨਾਂ ਨੇ ਸੋਚਿਆ ਸੀ ਕਿ ਕਿਸ ਤਰ੍ਹਾਂ ਦਾ ਇਦਾਰਾ ਬਣਾਇਆ ਜਾਵੇ। ਕਰਾਂਗਾ ਮੈਡਮ ਅੰਜੂ ਜੀ ਨੂੰ ਕਿ ਬੁੱਕੇ ਲੈ ਕੇ ਆ ਜਾਣ। ਇੱਕ ਕੌਣ ਹੈ, ਕੌਣ ਨਹੀਂ, ਉਹਨੂੰ ਅਸੀਂ ਛੱਡ ਦਿੰਦੇ ਹਾਂ। ਫਰੰਟ ਵਿੱਚ ਖੱਬੇ ਸੱਜੇ ਚਾਰੋਂ ਪਾਸੇ ਇੱਕੋ ਹੀ ਸ਼ਖਸੀਅਤ ਨੇ, ਸਰਦਾਰ ਕੁਲਵੰਤ ਸਿੰਘ ਗਿੱਲ। ਤੇ ਸਿੱਧੇ ਸਿੱਧੇ ਅਸੀਂ ਉਹਨਾਂ ਨੂੰ ਬੇਨਤੀ ਕਰਨੇ ਹਾਂ ਕਿ ਸਰਦਾਰ ਕੁਲਵੰਤ ਸਿੰਘ ਗਿੱਲ ਜੀ ਆਓ।
ਛੀਨਾ ਸਾਹਿਬ, ਜਿਨ੍ਹਾਂ ਬਾਰੇ ਸਾਰੇ ਜਾਣਦੇ ਆ। ਛੀਨਾ ਸਾਹਿਬ ਮੈਂ 50 ਸਾਲ ਤੋਂ ਜਾਂ 40 ਸਾਲ ਤੋਂ ਲਗਾਤਾਰ ਇਹਨਾਂ ਦੀ ਛਤਰ ਛਾਇਆ ਹੇਠ ਖਾਲਸਾ ਕਾਲਜ 40 ਸਾਲ ਨੌਕਰੀ ਕੀਤੀ ਹੈ ਔਰ 10 ਸਾਲ ਰਿਟਾਇਰਮੈਂਟ ਤੋਂ ਬਾਅਦ ਵੀ ਇੱਥੇ ਆਰਟ ਗੈਲਰੀ ਸਾਡਾ ਘਰ ਆ, ਉੱਥੇ ਇਕੱਠੇ ਹੁੰਦੇ ਰਹਿੰਦੇ ਹਾਂ। ਇਹ ਮੇਰਾ ਖਿਆਲ ਬਹੁਤਾ ਨਾ ਵੀ ਦੱਸੀਏ ਤੇ ਸਾਰੇ ਜਾਣਦੇ ਆ, ਇਹ ਜਿੱਧਰੋਂ ਲੰਘ ਜਾਂਦੇ ਉੱਥੇ ਇੰਸਟੀਟਿਊਸ਼ਨ ਬਣ ਜਾਂਦਾ, ਜੇ ਘੜੀ ਕੁ ਰੁਕ ਜਾਂਦੇ ਬਿਲਡਿੰਗ ਬਣ ਜਾਂਦੀ ਹੈ। ਔਰ ਖਾਲਸਾ ਕਾਲਜ ਨੂੰ ਵੀ ਕਹਿੰਦਾ ਰਹਿੰਦਾ ਕਿ ਇਹ ਦੁਨੀਆ ਨੂੰ ਕਿਉਂ ਨਹੀਂ ਵਿਖਾਉਂਦੇ, ਸਾਰੀ ਦੁਨੀਆ ਇਕੱਠੀ ਕਰੋ ਇੱਥੇ ਖਾਲਸਾ ਕਾਲਜ ਵੇਖਣ ਆਉਣ। ਮੇਰਾ ਖਿਆਲ ਹੈ ਕਿ ਸ਼ਾਹਜਹਾਨ ਵੀ ਸੜਦਾ ਹੋਣਾ ਉੱਤੇ ਆਤਮਾ ਉਹਦੀ ਕਿ ਇਹ ਕੀ ਬਣ ਡਿਆ, ਇਹ ਲੋਕੀ ਟੂਰ ਇੱਧਰ ਨੂੰ ਕਰਨੇ ਸ਼ੁਰੂ ਕਰ ਦੇਣਗੇ। ਕਮਾਲ ਕੀਤੀ ਆ। ਔਰ ਉੱਥੇ ਜਾ ਕੇ ਖਾਲਸਾ ਸਕੂਲ ਦੇ ਵਿੱਚ ਮੈਂ ਰਿਹਾ 40 ਸਾਲ, ਜੋ ਉਹਦੀ ਹਾਲਤ ਹੁਣ ਖੂਬਸੂਰਤ ਕਰਤੀ ਹੈ ਤੇ ਪਹਿਲੇ ਖੂਬਸੂਰਤ ਸੀ, ਪਰ ਜਦੋਂ ਕਹਿੰਦਾ ਉੱਥੋਂ ਉੱਠਣ ਨੂੰ ਜੀ ਨਹੀਂ ਕਰਦਾ। ਬੜੀ ਖਾਹਿਸ਼ ਸੀ ਸ਼ੁਰੂ ਤੋਂ ਹੀ ਕਿ ਇੱਕ ਐਗਜ਼ੀਬਿਸ਼ਨ ਮੈਂ ਲਾ ਸਕਾਂ ਔਰ ਆਪਣਾ ਲੰਬਾ ਲੰਬਾ ਸਫ਼ਰ, ਹੁਣ ਤੇ ਇੰਜ ਲੱਗਦਾ 5 ਦਿਨ, ਪੰਜ ਦਹਾਕੇ 5 ਦਿਨ ਲੱਗਦੇ ਆ ਕਿ ਇੱਕ ਦਿਨ ਮੈਂ ਖਾਲਸਾ ਸਕੂਲੇ ਰਿਹਾ, ਇੱਕ ਦਿਨ ਆਰਟ ਗੈਲਰੀ, ਇੱਕ ਦਿਨ ਬਚਪਨ ਚ ਰਿਹਾ ਪੜ੍ਹਦਾ, ਤੇ ਐਦਾਂ ਕਰਕੇ 5 ਸਾਲ 5 ਦਿਨਾਂ ਵਿੱਚ ਲੰਘ ਗਏ ਆ। ਹੁਣ ਪਤਾ ਨਹੀਂ ਇੱਕ ਦਿਨ ਬਾਕੀ ਆ ਉਸ ਹਿਸਾਬ ਨਾਲ। ਤਾਂ ਇਹ ਜਿਹੜੀ ਐਗਜ਼ੀਬਿਸ਼ਨ ਹੈ, ਜਿਵੇਂ ਪਾਣੀ, ਮੈਂ ਜੋ ਕੰਮ ਬਾਰੇ ਗੱਲ ਕਰਦਾ ਕਿ ਕੋਈ ਪਲੈਨਡ ਨਹੀਂ, ਬੱਚੇ ਨੂੰ ਲੋਕ ਕਾਲਜ ਪਾਉਂਦੇ ਆ, ਯੂਨੀਵਰਸਿਟੀ, ਬੇਟਾ ਇਹ ਪੜ੍ਹਨਾ, ਇਹ ਕਰਨਾ, ਤੂੰ ਇਸ ਤਰ੍ਹਾਂ ਦੀ ਪੇਂਟਿੰਗ ਕਰਨੀ ਹੈ। ਜਿਵੇਂ ਇੱਕ ਨਹਿਰ ਬਣਾਉਂਦੇ ਆ, ਪੱਕੀ ਨਹਿਰ, ਪਾਣੀ ਨੂੰ ਕਹਿ ਦਿੰਦੇ ਤੂੰ ਇਹਦੇ ਵਿੱਚ ਵਿੱਚ ਜਾਣਾ, ਤੇ ਉਹ ਰਸਤਾ ਪਹਿਲੇ ਬਣਿਆ ਹੁੰਦਾ। ਅਸੀਂ ਉਹ ਪਾਣੀ ਆ ਜਿਹੜੇ ਪਹਾੜ ਤੋਂ ਰਿੜ੍ਹ ਜਾਂਦੇ ਆ ਔਰ ਆਪਣਾ ਰਾਹ ਜਿੱਧਰ ਨੀਵਾਂ ਮਿਲੇ, ਜਿੱਧਰ ਮਿਲੇ, ਉੱਧਰ ਨੂੰ ਰਿੜ੍ਹ ਗਏ। ਸੋ ਇਹ ਪੰਜ ਦਹਾਕੇ ਜਿਹੜੇ ਆ, ਉਹ ਵਗਦੇ ਵਗਦੇ ਦਰਿਆ ਬਣ ਗਏ, ਕੰਮ ਦਰਿਆ ਬਣ ਗਏ, ਮੈਂ ਤਾਂ ਦਰਿਆ ਨਹੀਂ ਗਾ। ਸੋ ਇਕੱਠਾ ਮੇਰਾ ਦਿਲ ਕਰਦਾ ਸੀ ਕਿ ਕੋਈ ਜੌਲੀ ਸਾਹਿਬ ਵਰਗਾ ਬੰਦਾ ਬੰਨ੍ਹ ਲਾ ਕੇ ਥੋੜ੍ਹਾ ਪਾਣੀ ਇਕੱਠਾ ਕਰੇ ਤੇ ਦਿਖਾਵੇ ਵੀ ਇਹਦੇ 'ਚ ਇੰਨਾ ਪਾਣੀ ਵਗਦਾ। ਸੋ ਇਹ ਮੇਰਾ ਸੁਪਨਾ ਕੁਝ ਸਾਲਾਂ ਤੋਂ ਹੀ ਸੀ ਕਿ ਪਰ ਕਿੱਥੋਂ ਹੋਣਾ ਪੂਰਾ, ਏਦਾਂ ਲੱਗਦਾ ਨਹੀਂ ਸੀ। ਇੰਨੀਆਂ ਪੇਂਟਿੰਗ ਕਿੱਥੋਂ ਮਿਲਣਗੀਆਂ, ਕਿੱਦਾਂ ਇਕੱਠੀਆਂ ਕਰਾਂਗੇ? ਉਹ ਮੈਂ ਨਾ ਜਦੋਂ ਮੋਬਾਈਲ ਫੋਲਿਆ ਤੇ ਜਿੰਨਿਆਂ ਨਾਲ ਪੇਂਟਿੰਗ ਦਾ ਸਾਂਝ ਸੀਗੀ, ਜਿਨ੍ਹਾਂ ਬਣਵਾਈਆਂ, ਉਹਨਾਂ ਦੇ ਨਾਲ ਮੈਂ PNT ਲਿਖੀ ਗਿਆ। ਉਹ PNTG ਲਿਖ ਕੇ ਪੇਂਟਿੰਗ, ਉਹ ਲਿਸਟ ਮਿਲ ਗਈ। ਉਸ ਲਿਸਟ ਨੂੰ ਮੈਂ ਫੋਨ ਕਰਨੇ ਸ਼ੁਰੂ ਕਰਤੇ। ਜੌਲੀ ਸਾਹਿਬ ਕਹਿੰਦੇ, ਘਰ ਘਰ ਜਾਵਾਂਗੇ, ਇਕੱਠੀਆਂ ਕਰ ਲਿਆਵਾਂਗੇ, 2-4 ਦਿਨ ਲੱਗ ਜਾਣਗੇ, ਹਫ਼ਤਾ ਲੱਗ ਜੂ। ਪਰ ਉਹ ਇੰਨੇ ਲੋਕੀ ਚੰਗੇ ਕਿ ਉਹ ਸਾਰੇ ਕਹਿੰਦੇ ਕਿ ਅਸੀਂ ਤੇ ਆਪ ਪੇਂਟਿੰਗ ਤੁਹਾਡੇ ਉੱਥੇ ਪਹੁੰਚਾਵਾਂਗੇ, ਸਾਨੂੰ ਦੱਸੋ ਕਿੱਥੇ ਪਹੁੰਚਾਉਣੀ ਆ। ਪਿੰਡਾਂ ਤੋਂ, ਸਠਿਆਲਾ, ਬਟਾਲਾ, ਹੋਰ ਵੀ ਕਈ ਪਿੰਡ ਮੈਨੂੰ ਯਾਦ ਨਹੀਂ ਗੇ, ਉੱਥੋਂ ਵੀ ਪੇਂਟਿੰਗਾਂ ਆਈਆਂ। ਮਜੀਠਿਓਂ ਉਹ ਬੇਟਾ ਸਾਡਾ ਲੈ ਕੇ ਆਇਆ। ਸੋ ਉਹ ਇਕੱਠੀਆਂ ਹੋ ਗਈਆਂ, ਸਾਫ਼ ਕੀਤੀਆਂ, ਕੋਈ ਕੁਝ ਖਰਾਬ ਵੀ ਸੀਗੀਆਂ, 40-45 ਸਾਲ ਪੁਰਾਣੀਆਂ ਪੇਂਟਿੰਗਸ। ਕਈ ਮੇਰੀਆਂ ਹੀ ਸਟੋਰ 'ਚ ਪਈਆਂ, ਮੈਨੂੰ ਲੱਭ ਗਈਆਂ, ਜਿਹੜੀਆਂ 20 ਸਾਲ ਪਹਿਲਾਂ ਕਿਤੇ ਬਣਾਈਆਂ, 30 ਸਾਲ ਪਹਿਲਾਂ, ਉਹ ਵੇਖੀਆਂ ਹੀ ਨਹੀਂ ਕਦੀ। ਸੋ ਇਹ ਇਕੱਠੀਆਂ ਹੋ ਗਈਆਂ। ਇੰਨਾ ਕੰਮ ਜੌਲੀ ਸਾਹਿਬ ਨੇ ਮੇਰੇ ਨਾਲ, ਮੇਰੇ ਨਾਲ ਕੀ, ਉਹਨਾਂ ਇਕੱਲੇ ਹੀ ਕਹਿ ਲਓ, ਇਹ ਸਾਫ਼ ਸਫਾਈ, ਇਹ ਲਾਉਣਾ। ਔਰ ਰੈਣਾ ਸਾਹਿਬ, ਜਿਹੜੀ ਗੈਲਰੀ ਤੁਸੀਂ ਸਾਨੂੰ ਦਿੱਤੀ ਆ, ਅਸੀਂ ਤੁਹਾਡੇ ਅੰਮ੍ਰਿਤਸਰ ਦੇ ਕਲਾਕਾਰ ਕੀ ਸਾਰੇ ਹੀ ਬੜੇ ਸ਼ੁਕਰਗੁਜ਼ਾਰ ਹਾਂ, ਵਡਭਾਗੇ ਹਾਂ ਕਿ ਇੱਥੇ ਇਹ ਗੈਲਰੀ ਬਣੀ ਆ। ਇਹਦਾ ਫਾਇਦਾ ਆਰਟਿਸਟਾਂ ਨੂੰ ਨਹੀਂ, ਅੰਮ੍ਰਿਤਸਰ ਦੇ ਲੋਕਾਂ ਨੂੰ ਵੀ ਵੇਖਣ ਦਾ ਹੈ। ਔਰ ਹੋਰ ਮੈਂ ਦੱਸਣ ਲੱਗਾ, ਬਹੁਤੀ ਗੱਲ ਨਹੀਂ ਕਰਨੀ ਚਾਹੁੰਦਾ ਕੋਈ, ਅੱਜ ਮੇਰਾ ਦਿਨ ਹੈ। ਮੈਂ ਅੱਗੋਂ ਪਿੱਛੋਂ ਬੜਾ ਵਧੀਆ ਬੋਲ ਲੈਂਦਾ ਤੇ ਅੱਜ ਇਮੋਸ਼ਨਲ ਹੋਇਆ ਥੋੜ੍ਹਾ ਜਿਹਾ। ਮੇਰੀ ਆਵਾਜ਼ ਬਦਲੀ। ਆਵਾਜ਼ ਮੈਂ ਦੱਸਣ ਲੱਗਾ ਕਿ ਜਿੰਨੀਆਂ ਪੇਂਟਿੰਗਸ ਮੈਂ ਬਣਾਈਆਂ, ਸੈਂਕੜੇ ਬਣਾਈਆਂ, ਔਰ ਕੱਲੀ ਕੱਲੀ ਪੇਂਟਿੰਗ 'ਚ ਉਹ ਬਣਵਾਉਣ ਵਾਲੇ ਦੀ ਇੱਕ ਕਹਾਣੀ ਔਰ ਇੱਕ ਮੇਰਾ ਰਿਸ਼ਤਾ ਬਣਿਆ ਉਹਦੇ ਨਾਲ। ਅੱਜ ਵੀ ਉਹ ਮੈਨੂੰ ਫੋਨ ਕਰਦੇ, ਮੈਂ ਉਹਨਾਂ ਨੂੰ ਜਾਣਦਾ। ਇਹ ਸ਼ੈਤਾਨ ਹੁੰਦੇ ਸੀ, ਗੱਲਾਂ ਬਾਤਾਂ ਸੁਣਾਉਂਦੇ ਸੀ। ਅਸੀਂ ਇਕੱਠੇ ਸਾਰੀ ਉਮਰ ਕੱਟੀ। ਇਹ
ਹੈ ਨਾ, ਕੋਈ ਸ਼ਬਦਾਵਲੀ ਦੀ ਚਿੰਤਾ ਨਹੀਂ ਤੇ ਕੋਈ ਛੰਦ ਤੇ ਕੋਈ ਜਿੰਨੇ ਵੀ ਕਲਾਕਾਰ ਹੋ, ਕਲਾਕਾਰੀ ਕਹੀ ਜਾਂਦੀ ਹੈ ਕਵਿਤਾਵਾਂ ਵਾਲੀ, ਉਹੋ ਜਿਹੀ ਕੋਈ ਕਲਾਕਾਰੀ ਨਹੀਂ। ਸਿੱਧੀਆਂ ਤੇ ਸਪਸ਼ਟ ਗੱਲਾਂ, ਇਹ ਸਾਰੇ ਨਹੀਂ ਕਰ ਸਕਦੇ। ਕੱਲੀ ਪੇਂਟਿੰਗ ਕਲਾ ਆਪਣੇ ਆਪ 'ਚ ਕੁਛ ਨਹੀਂ ਹੈ ਸਰ। ਇੱਕ ਅੱਛਾ ਖਾਸਾ ਕੌਸਾ ਟਰਸਟ ਹੈ, ਉਹਦੇ ਅੱਠ ਬੋਰਡ ਮੈਂਬਰ ਨੇ, ਪਹਿਲਾਂ ਵੀ ਗੱਲ ਕੀਤੀ ਸੀ, ਪ੍ਰੈਜ਼ੀਡੈਂਟ ਨੇ, ਸੈਕਟਰੀ ਨੇ, ਚੇਅਰਮੈਨ ਨੇ, ਹੋਰ ਬਾਕੀ ਬੋਰਡ ਮੈਂਬਰ ਸਾਡੇ 'ਚ ਬੈਠੇ ਵੀ ਹੋਏ ਨੇ। ਮੈਨੂੰ ਇੱਕ ਚਿਹਰਾ ਬਣਾ ਕੇ ਉੱਥੇ ਬਿਠਾਇਆ ਗਿਆ। ਜ਼ਿਆਦਾਤਰ ਮੇਰੀ ਗੱਲ ਕਰ ਦਿੱਤੀ ਜਾਂਦੀ ਹੈ, ਲੇਕਿਨ ਉਹ ਪਿੱਛੋਂ ਸਾਰੀ ਜਿਹੜੀ ਹੱਲਾਸ਼ੇਰੀ ਜਿਹੜੀ ਹੈ, ਉਹ ਪਿੱਛੋਂ ਮਿਲਦੀ ਰਹਿੰਦੀ ਹੈ। ਉਹ ਹੱਲਾਸ਼ੇਰੀ ਦੇ ਕਰਕੇ ਹੀ ਸਾਰਾ ਕੰਮ ਚੱਲਦਾ ਜਾ ਰਿਹਾ ਹੈ।
ਜਿਹੜੇ ਹੱਲਾਸ਼ੇਰੀ ਦਿੰਦੇ ਆ, ਜਿਹੜੇ ਪਿੱਛੋਂ ਧੱਕਾ ਲਗਾਉਂਦੇ ਆ, ਜਿਨ੍ਹਾਂ ਨੇ ਖੁੱਲ੍ਹੀ ਡੋਰ ਸੁੱਟੀ ਹੋਈ ਹੈ ਕਿ ਤੁਸੀਂ ਜੋ ਕਰਨਾ ਹੈ ਕਰੋ, ਦਿਲ ਖੋਲ੍ਹ ਕੇ ਕਰੋ, ਸਾਰੀ ਮੈਨੇਜਮੈਂਟ ਜੌਲੀ ਸਾਹਿਬ ਤੁਹਾਡੇ ਨਾਲ ਹੈ। ਉਹ ਮੈਨੇਜਮੈਂਟ ਦੀ ਮਾਂ ਸਾਡੇ ਸੈਕਟਰੀ ਸ਼੍ਰੀ ਰਾਜੇਸ਼ ਰੈਣਾ ਜੀ, ਮੈਂ ਤੁਹਾਡੀਆਂ ਤਾਲੀਆਂ 'ਚ ਉਹਨਾਂ ਨੂੰ ਬੁਲਾਵਾਂਗਾ, ਚਾਹਾਂਗਾ ਕਿ ਪਲੀਜ਼ ਉਹ ਦੋ ਸ਼ਬਦ ਤੁਹਾਡੇ ਨਾਲ ਸਾਂਝੇ ਕਰਨ।
Distinguished Chief Guest Sardar Rajinder Mohan Singh Chhina ji, respected dignitaries, and all the guests who assembled here at KT Kala Museum to be part of this rare, memorable event, which is dedicated to the half a century. Normally हम कहते हैं कि half a decade, decade की बात करते हैं, but this is a journey which is almost half of a century, means around 50 years of journey, which has been a classical example of hard work, passion, dedication, discipline, and a rare talent of art. And आपके सामने हैं one and only one Sardar Kulwant Singh Gill ji. और मैं चाहूँगा कि huge round of applause for Sardar Gill sir. I don't think there will be at least one present over here who might not be knowing or who might not have come across the extraordinary talent in terms of art from Sardar Gill. Very hard to even imagine and estimate the quantum of hard work and number of hours in general and all the budding artists in particular might be dreaming to reach. The journey which has been driven by learning, experimentation, refining, rediscovering, analyzing and reanalyzing to one of the finest and greatest artists, and of course a very good friend of mine, and express my gratitude that Sardar Kulwant Singh Gill has chosen us को सराहे। Thank you very much. आप सब जो भी यहाँ पर आए, उनका भी बहुत बहुत धन्यवाद KT कला की तरफ से।
ਪਲੀਜ਼, ਤੁਹਾਨੂੰ ਆਪਣਾ ਆਸ਼ੀਰਵਾਦ ਦੇਣ।
ਬਹੁਤ ਹੀ ਸਤਿਕਾਰਯੋਗ ਸਾਰੇ ਕਲਾਕਾਰ ਔਰ ਕਲਾ ਪ੍ਰੇਮੀ ਇੱਥੇ ਇਕੱਠੇ ਹੋਏ ਆ। ਇਸ ਟਰਸਟ ਦੇ ਸੈਕਟਰੀ ਸ਼੍ਰੀ ਰਾਜੇਸ਼ ਰੈਣਾ ਜੀ, ਮੇਰਾ ਅਜ਼ੀਜ਼ ਬ੍ਰਜੇਸ਼ ਜੌਲੀ, ਜਿਹਨੇ ਸਾਡੀ ਆਰਟ ਗੈਲਰੀ ਤੋਂ ਕੰਮ ਸਿੱਖਿਆ ਔਰ ਆਪਣੀ ਜ਼ਿੰਦਗੀ ਵਿੱਚ ਇੱਕ ਮਿਸ਼ਨ ਬਣਾ ਲਿਆ, KT ਕਲਾ ਨੂੰ ਵਧਾਇਆ, ਬਣਾਇਆ, ਇਹਨੂੰ ਅੱਗੇ ਚਲਾਇਆ, ਇਹ ਕੋਈ ਸੌਖੇ ਕੰਮ ਨਹੀਂ ਹੁੰਦੇ। ਡਾਕਟਰ ਤੁਲੀ ਆਏ ਨੇ, ਮੈਂ ਵੇਖ ਕੇ ਹੈਰਾਨ ਵੀ ਹੋ ਗਿਆ ਕਿ ਇਹਨਾਂ ਕੋਲ ਟਾਈਮ ਕਿੱਥੋਂ ਨਿਕਲਿਆ। ਤੇ ਮੈਨੂੰ ਰੈਣਾ ਸਾਹਿਬ ਨੂੰ ਮੈਂ ਪੁੱਛਿਆ, ਮੈਂ ਕਿਹਾ, ਇਹ ਵੀ ਤੁਹਾਡੇ ਟਰਸਟੀ ਨੇ? ਕਹਿੰਦੇ ਸਾਡੇ ਟ੍ਰੈਜ਼ਰਰ ਨੇ। ਮੈਂ ਕਿਹਾ, ਉਹ ਤਾਂ ਹੀ ਆਏ ਨੇ ਕਿਉਂਕਿ ਬੜੇ ਮਸਰੂਫ ਡਾਕਟਰ ਨੇ ਔਰ ਅੱਛੇ ਆਦਮੀ ਨੇ।
ਮੇਰੇ ਆਰਟ ਗੈਲਰੀ ਦੇ ਸਾਰੇ ਅਹੁਦੇਦਾਰ ਸਾਹਿਬਾਨ, ਮੈਂਬਰ ਸਾਹਿਬਾਨ, ਸਾਰੇ ਇੱਥੋਂ ਦੇ ਟਰੱਸਟੀ ਔਰ ਇੱਥੋਂ ਦੇ ਕਲਾਕਾਰ ਔਰ ਕਲਾ ਪ੍ਰੇਮੀ ਇੱਥੇ ਆਏ ਨੇ। ਸਭ ਤੋਂ ਪਹਿਲਾਂ ਤਾਂ ਮੈਂ ਕੁਲਵੰਤ ਸਿੰਘ ਗਿੱਲ ਦੇ ਲੜਕੇ, ਬੇਟਾ, ਤੈਨੂੰ ਮੈਂ ਕਹੂੰਗਾ ਕਿ ਆਪਣੇ ਬਾਪ ਦੀ ਲੈਗੇਸੀ ਨੂੰ ਅੱਗੇ ਲੈ ਕੇ ਚੱਲ। ਕਲਾਕਾਰਾਂ ਦੀ ਬਹੁਤ ਇੱਜ਼ਤ ਹੈ। ਦੇਖੋ, ਰਾਜਦਾਨ ਸਾਹਿਬ, ਮੈਂ ਉਹਨਾਂ ਨੂੰ ਅਜੇ ਤੱਕ ਕਦੀ ਮਿਲਿਆ ਨਹੀਂ, ਉਹਨਾਂ ਬਾਰੇ ਸੁਣਿਆ। ਪਹਿਲਾਂ ਮੈਂ ਬਲਦੇਵ ਗੰਭੀਰ ਕੋਲੋਂ ਸੁਣਿਆ ਸੀ ਔਰ ਫਿਰ ਉਹਨਾਂ ਨੇ ਇੱਥੇ ਪੈਸਾ ਲਾਇਆ। ਮੇਰਾ ਬਹੁਤ ਅਮੀਰ ਲੋਕਾਂ ਨਾਲ ਜ਼ਿੰਦਗੀ ਦੋਸਤੀ ਰਹੀ ਹੈ, ਰਾਜੇ ਮਹਾਰਾਜੇ ਘਰਾਣਿਆਂ ਨਾਲ, ਰਾਇਲ ਫੈਮਿਲੀ ਨਾਲ ਦੋਸਤੀ ਰਹੀ ਹੈ, ਅੱਜ ਵੀ ਹੈ, ਲੇਕਿਨ ਦਿਲ ਕਿਸੇ ਦਾ ਨਹੀਂ ਹੈਗਾ। ਬੇ ਔਲਾਦ ਨਾਲ ਵੀ ਦੋਸਤੀ ਰਹੀ, ਜਿਨ੍ਹਾਂ ਦਾ ਬੱਚਾ ਕੋਈ ਨਹੀਂ ਸੀ, ਬਹੁਤ ਅਮੀਰ ਸੀ। ਉਹਨਾਂ ਨਾਲ ਵੀ ਦੋਸਤੀ ਰਹੀ ਜਿਨ੍ਹਾਂ ਨੇ ਸ਼ਾਦੀ ਨਹੀਂ ਕਰਾਈ, ਬਹੁਤ ਅਮੀਰ ਸੀ, ਲੇਕਿਨ ਦਿਲ ਹੈ ਨਹੀਂ ਸੀ ਕਿਸੇ ਦਾ। ਰਾਜਦਾਨ ਸਾਹਿਬ ਦਾ ਇੰਨਾ ਵੱਡਾ ਦਿਲ, ਜਿਨ੍ਹਾਂ ਨੇ ਸ਼ਾਇਦ ਸ਼ਾਦੀ ਨਹੀਂ ਕਰਾਈ, ਬੱਚਾ ਕੋਈ ਨਹੀਂ ਹੈ। ਅਮਰੀਕਾ ਵਿੱਚ ਵੀ ਮੈਨੂੰ ਪਤਾ ਲੱਗਾ ਕਿ ਉਹਨਾਂ ਦਾ ਗੈਲਰੀ ਉਹਨਾਂ ਨੇ ਉੱਥੇ ਬਣਾਈ ਹੈ। ਅੰਮ੍ਰਿਤਸਰ ਦੇ ਰਹਿਣ ਵਾਲੇ ਸੀ, ਉਹਨਾਂ ਨੇ ਖਾਹਿਸ਼ ਜ਼ਾਹਰ ਕੀਤੀ, ਜੋ ਮੈਨੂੰ ਬਲਦੇਵ ਗੰਭੀਰ ਨੇ ਦੱਸਿਆ, ਮੈਂ ਉਹ ਗੱਲ ਕਰ ਰਿਹਾ। ਉਹਨਾਂ ਨੇ ਕਿਹਾ ਕਿ ਮੇਰੇ ਉਹ ਦੋਸਤ ਸੀਗੇ ਤੇ ਉਹਨਾਂ ਨੇ ਖਾਹਿਸ਼ ਜ਼ਾਹਰ ਕੀਤੀ ਕਿ ਮੈਂ ਅੰਮ੍ਰਿਤਸਰ ਵਿੱਚ ਇੱਕ ਪ੍ਰਾਪਰਟੀ ਲੈ ਕੇ ਤੇ ਮੈਂ ਗੈਲਰੀ ਬਣਾਉਣੀ ਚਾਹੁੰਦਾ। ਤੇ ਹੀ ਸਜੈਸਟਡ ਕਿ Kt kala ਦੇ ਨਾਂ ਉੱਤੇ ਜਗ੍ਹਾ ਲੈ ਕੇ ਦਿੱਤੀ ਤੇ ਫਿਰ ਬ੍ਰਿਜੇਸ਼ ਜੌਲੀ ਨੇ ਇਹਨੂੰ ਸੰਭਾਲਿਆ। ਉਹਨਾਂ ਨੇ ਇੱਕ ਸੁਸਾਇਟੀ ਬਣਾ ਦਿੱਤੀ। ਸਲਾਮ ਹੈ ਉਸ ਬੰਦੇ ਨੂੰ, ਉਸ ਬੰਦੇ ਦੀ ਕਲਾਕਾਰੀ ਨੂੰ, ਉਸ ਬੰਦੇ ਦੀ ਸੋਚ ਨੂੰ, ਜਿਸ ਬੰਦੇ ਨੇ ਆਪਣੇ ਪੈਸੇ ਨੂੰ ਸੰਭਾਲ ਕੇ ਰੱਖਿਆ ਔਰ ਅਮਰੀਕਾ ਵਿੱਚ ਵੀ ਔਰ ਆਪਣੀ ਜਿਹੜੀ ਜਨਮ ਭੂਮੀ ਅੰਮ੍ਰਿਤਸਰ, ਉੱਥੇ ਆਰਟ ਨੂੰ ਪ੍ਰਫੁੱਲਤ ਕੀਤਾ। ਮੈਂ ਉਸ ਬੰਦੇ ਨੂੰ ਸਲਾਮ ਕਰਦਾ ਔਰ ਮੈਂ ਤੁਹਾਨੂੰ ਸੁਜੈਸ਼ਨ ਵੀ ਦਿੰਦਾ ਕਿ ਕੁਲਵੰਤ ਸਿੰਘ ਗਿੱਲ ਕੋਲੋਂ ਉਹਨਾਂ ਦਾ ਪੇਂਟਿੰਗ, ਬਹੁਤ ਵੱਡੀ ਪੇਂਟਿੰਗ ਬਣਾਈ ਜਾਵੇ ਔਰ ਹਰ ਹਾਲ ਦੇ ਵਿੱਚ ਉੱਪਰ ਔਰ ਨੀਚੇ ਉਹਨਾਂ ਦੀ ਪੇਂਟਿੰਗ ਨੂੰ ਲਗਾਇਆ ਜਾਵੇ। ਤੇ ਤੁਸੀਂ ਇਹ ਜਿਹੜੀ ਐਗਜ਼ੀਬਿਸ਼ਨ ਹੈ, ਇਹਨੂੰ ਆਰਟ ਗੈਲਰੀ ਵਿੱਚ ਲਗਾਓ, ਡੇਟਾਂ ਉੱਤੇ ਅੱਜ ਹੀ ਲਿਖਾ ਦਿਓ। ਤੇ ਇਹ ਇਸ ਤੋਂ ਪਹਿਲਾਂ ਕਿ ਲੋਕਾਂ ਦੇ ਘਰੋਂ ਉਹ ਵਾਪਸ ਆਪਣੇ ਆਪਣੇ ਘਰਾਂ ਨੂੰ ਲੈ ਜਾਣ, ਤੁਸੀਂ ਇਸ ਪੇਂਟਿੰਗ ਨੂੰ ਆਰਟ ਗੈਲਰੀ ਵਿੱਚ ਜ਼ਰੂਰ ਲਗਾਓ। ਪਹਿਲੀ ਗੱਲ ਤੇ ਇਹ ਹੈ। ਇਹਨਾਂ ਘਰ ਆ ਕੇ ਮੈਨੂੰ ਜਿਸ ਪਿਆਰ ਨਾਲ ਬੁਲਾਇਆ, ਮੈਨੂੰ ਕਹਿੰਦੇ Kt kala, ਜੇ ਮੈਂ ਕਿਤੇ ਵੀ ਹੋਵਾਂ, Kt kala ਕੋਈ ਆਪਣੀ ਉਹ ਬੇਗਾਨੀ ਹੈ ਕੋਈ? ਮੈਂ ਬੜੇ ਸ਼ੌਕ ਨਾਲ ਜਾਊਂਗਾ, ਖੁਸ਼ੀ ਨਾਲ ਜਾਊਂਗਾ। ਸੋ ਇਹਨਾਂ ਨੇ ਮੈਨੂੰ ਇੱਥੇ ਬੁਲਾਇਆ, ਮੈਂ ਤੁਹਾਡਾ ਧੰਨਵਾਦੀ ਹਾਂ ਔਰ ਤੁਹਾਨੂੰ ਸਾਰਿਆਂ ਨੂੰ, ਕਲਾ ਪ੍ਰੇਮੀਆਂ ਨੂੰ ਇਸ ਗੱਲ ਦਾ ਧੰਨਵਾਦ ਦਿੰਦਾ ਕਿ ਕਲਾ ਨੂੰ ਪ੍ਰੇਮ ਕਰਦੇ ਰਹੋ। ਕਲਾਕਾਰ ਦਾ ਮਾਣ ਵੀ ਉਦੋਂ ਬਣਦਾ ਜਦੋਂ ਕਲਾ ਪ੍ਰੇਮੀ ਉਹਦੇ ਕਲਾ ਨੂੰ ਸਲਾਹੁੰਦੇ ਆ।
ਜੀ ਸਰ।
ਚ ਲੇਟ ਪਹੁੰਚਿਆ ਔਰ ਮੈਂ ਸ਼ੀਨਾ ਸਾਹਿਬ ਜਿਹੜੇ ਬਹੁਤ ਬਿਜ਼ੀ ਨੇ, ਜਿਨ੍ਹਾਂ ਦਾ ਸਕੇਡਿਊਲ ਬਹੁਤ ਬਿਜ਼ੀ ਹੈ, ਉਹਨਾਂ ਨੇ ਟਾਈਮ ਕੱਢਿਆ ਇਸ ਫੰਕਸ਼ਨ ਵਾਸਤੇ, ਮੈਂ ਉਹਨਾਂ ਦਾ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਔਰ ਜਿਹੜਾ ਕਿ ਕਲਾ ਪ੍ਰੇਮੀਆਂ ਨੂੰ ਉਤਸ਼ਾਹਤ ਕੀਤਾ ਔਰ ਸਾਡੇ ਕੁਲਵੰਤ ਸਿੰਘ ਗਿੱਲ ਜੀ ਦੀ ਜਿਹੜੀ ਇੰਨੀ ਮਿਹਨਤ ਹੈ, ਪੂਰੀ ਜ਼ਿੰਦਗੀ ਦੀ ਮਿਹਨਤ ਉਹਨਾਂ ਨੇ ਲਗਾਈ ਹੈ ਔਰ ਸਾਰਿਆਂ ਨੂੰ ਦਿਖਦੀ ਵੀ ਹੈ। ਔਰ ਮੈਂ ਕੁਲਵੰਤ ਸਿੰਘ ਗਿੱਲ ਜੀ ਦਾ ਬਹੁਤ ਹੀ ਧੰਨਵਾਦ ਕਰਦਾ ਕਿ ਅੱਜ ਪੂਰਾ ਦਿਨ ਜਿਹੜਾ ਉਹ ਉਹਨਾਂ ਦੇ ਨਾਮ ਤੇ ਪੂਰਾ ਅੱਜ ਕਲਾ ਦੇ ਵਿੱਚ ਪੂਰੀ ਪ੍ਰਦਰਸ਼ਨੀ ਅੱਜ ਉਹਨਾਂ ਦੇ ਨਾਮ ਦੀ ਹੈ ਔਰ ਇਹਨਾਂ ਦੀ ਜੀਵਨ ਦੀ ਜਿੰਨੀ ਵੀ ਇਹ ਪੂੰਜੀ ਹੈ ਜਿਹੜੀ ਸਾਰਿਆਂ ਨੇ ਦੇਖੀ ਹੈ ਔਰ ਇਹ ਕਿਸੇ ਕਿਸੇ ਦੀ ਪਰਮਾਤਮਾ ਵੱਲੋਂ ਦੇਣ ਹੈ ਜਿਹੜੀ ਕਿ ਇਹ ਉਹਨਾਂ ਨੇ ਆਪਣੀ ਮਨ ਦੀ ਜਿਹੜੀ ਇੱਛਾ ਹੈ ਉਹ ਸਾਰੀ ਜ਼ਾਹਰ ਕੀਤੀ ਹੈ। ਔਰ ਇਹੋ ਜਿਹੀ ਸਾਰੇ ਜਿਹੜੇ ਤੁਹਾਡੇ ਕਲਾ ਪ੍ਰੇਮੀ ਨੇ ਜਿੰਨੇ ਵੀ ਹੈ, ਉਹ ਕੇਟੀ ਉਹਦੇ ਵਾਸਤੇ ਓਪਨ ਹੈ, ਸਾਰੇ ਹੀ ਆ ਕੇ ਇੱਥੇ ਆਪਣੀ ਪ੍ਰਦਰਸ਼ਨੀ ਜਿਹੜੀ ਆ ਉਹ ਕਰ ਸਕਦੇ ਆ। ਮੈਂ ਸਾਰਿਆਂ ਦਾ ਅੱਜ ਦੇ ਫੰਕਸ਼ਨ ਵਿੱਚ ਆਉਣ ਦਾ ਧੰਨਵਾਦ ਕਰਦਾ, ਜਿਹੜੇ ਆਪਣਾ ਟਾਈਮ ਕੱਢ ਕੇ ਆਏ ਨੇ ਔਰ ਤੁਸੀਂ ਆਏ ਹੋ ਤੇ ਫੰਕਸ਼ਨ ਦੀ ਜਿਹੜੀ ਹੈ ਉਹ ਸਹੀ ਮਾਇਨਾਂ ਦੇ ਵਿੱਚ ਤਾਂ ਹੀ ਫੰਕਸ਼ਨ ਜਿਹੜਾ ਪੂਰਨ ਹੁੰਦਾ ਹੈ, ਜਦੋਂ ਸਾਰੇ ਜਾ ਕੇ ਇਕੱਠੇ ਹੋ ਕੇ ਮਿਲਦੇ ਹੋ, ਆ ਕੇ ਸਾਰੇ ਇਕੱਠੇ ਹੁੰਦੇ ਹੋ, ਤਾਂ ਹੀ ਇਹ ਫੰਕਸ਼ਨ ਦੀ ਜਿਹੜੀ ਹੈ ਇੱਕ ਸ਼ਾਨ ਤੇ ਮਾਣ ਜਿਹੜਾ ਉਹ ਵੱਧਦਾ ਹੈ।
ਅੰਮ੍ਰਿਤਸਰ Kt kala ਦੇ ਵਿੱਚ ਐਗਜ਼ੀਬਿਸ਼ਨ ਸਰਦਾਰ ਕੁਲਵੰਤ ਸਿੰਘ ਗਿੱਲ, ਜਿਹੜੇ ਦੇਸ਼ ਦੇ ਬੜੇ ਮਸ਼ਹੂਰ ਪੋਰਟਰੇਟ ਦੇ ਕਲਾਕਾਰ ਨੇ, ਆਰਟਿਸਟ ਨੇ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ 150 ਦੇ ਕਰੀਬ ਇੱਥੇ ਜਿਹੜੇ ਪੋਰਟਰੇਟ ਉਹਨਾਂ ਨੂੰ ਮਿਲੇ ਆ, ਉਹਨਾਂ ਦਾ ਇੱਥੇ ਐਗਜ਼ੀਬਿਸ਼ਨ ਲਗਾਈ ਹੈ। ਪੋਰਟਰੇਟ ਦੇ ਵਿੱਚ ਉਹਨਾਂ ਦਾ ਕੋਈ ਸਾਨੀ ਨਹੀਂ ਹੈ। ਉਹਨਾਂ ਨੇ ਆਪਣੀ ਸਾਰੀ ਕਲੈਕਸ਼ਨ ਇਕੱਠੀ ਕਰਕੇ ਇੱਥੇ ਐਗਜ਼ੀਬਿਸ਼ਨ ਲਗਾਈ ਹੈ। ਮੈਂ ਸਰਦਾਰ ਕੁਲਵੰਤ ਸਿੰਘ ਗਿੱਲ ਨੂੰ ਔਰ Kt kala ਦੀ ਸਾਰੀ ਮੈਨੇਜਮੈਂਟ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਨਾਲ ਹੀ ਮੈਂ ਸਰਦਾਰ ਕੁਲਵੰਤ ਸਿੰਘ ਗਿੱਲ ਨੂੰ ਬੇਨਤੀ ਕੀਤੀ ਹੈ ਕਿ ਇਸ ਐਗਜ਼ੀਬਿਸ਼ਨ ਨੂੰ ਇੱਥੋਂ ਲਾਉਣ ਤੋਂ ਬਾਅਦ ਅੰਮ੍ਰਿਤਸਰ Indian Academy of Fine Arts ਦੇ ਵਿੱਚ ਵੀ ਇਹਦੀ ਐਗਜ਼ੀਬਿਸ਼ਨ ਲਗਾਉਣ। ਬਹੁਤ ਬਹੁਤ ਧੰਨਵਾਦ।
ਸ਼ੀਨਾ ਸਾਹਿਬ, ਕਲਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ, ਜਿਹੜੀ ਕਲਾ ਹੈ?
ਹਾਂਜੀ।
ਆਰਟ ਕਲਾ ਨੂੰ।
ਦੇਖੋ, ਆਰਟ ਕਲਾ ਦਾ ਦੁਨੀਆ 'ਚ ਕੋਈ ਮੁਕਾਬਲਾ ਨਹੀਂ ਹੈ। ਕਲਾਕਾਰ ਰਵੇ ਨਾ ਰਵੇ, ਉਹਦੀ ਕਲਾ ਜਿੰਦਾ ਰਹਿੰਦੀ ਹੈ ਔਰ ਆਰਟ ਦੇ ਵਿੱਚ ਜਿਹੜਾ ਵੀ ਆਰਟਿਸਟ ਆਰਟ 'ਚ ਕੰਮ ਕਰਦਾ ਹੈ, ਉਹ ਬਹੁਤ ਸਮਾਜ ਨੂੰ ਦੇ ਕੇ ਜਾਂਦਾ ਹੈ। ਔਰ ਖਾਸ ਤੌਰ 'ਤੇ ਜਿਹੜੇ ਪੋਰਟਰੇਟ ਨੇ, ਬੰਦੇ ਰਹਿਣ ਨਾ ਰਹਿਣ, ਲੇਕਿਨ ਉਹ ਪੋਰਟਰੇਟ ਉਹਦੇ ਜਿੰਦਾ ਰਹਿੰਦੇ ਆ। ਆਰਟ ਬਹੁਤ ਵੱਡਾ ਦੇਣ ਹੈ, ਲੋਕਾਂ ਨੂੰ ਇਹਦੇ ਤੋਂ ਬਹੁਤ ਕੁਝ ਮਿਲਦਾ, ਬੜਾ ਕੁਝ ਸਿੱਖਣ ਨੂੰ ਮਿਲਦਾ ਹੈ ਔਰ ਇਹਦੇ ਵਰਗੀ ਹੌਬੀ ਦੁਨੀਆ 'ਚ ਕੋਈ ਹੋਰ ਹੌਬੀ ਨਹੀਂ।
ਅੱਜ ਮੁੱਖ ਮਹਿਮਾਨ ਦੇ ਤੌਰ ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ।
ਮੁੱਖ ਮਹਿਮਾਨ ਦੇ ਤੌਰ ਤੇ ਆਏ ਹੋ, ਕੀ ਕਹਿਣਾ?
ਮੈਂ ਮੁੱਖ ਮਹਿਮਾਨ ਤੌਰ ਤੇ ਆਇਆ। ਮੈਂ ਤੇ ਹਮੇਸ਼ਾ ਕਲਾ ਪ੍ਰੇਮੀ ਹਾਂ, ਕਲਾਕਾਰਾਂ ਨੂੰ ਪ੍ਰੋਤਸਾਹਨ ਦਿੰਦਾ ਰਹਿੰਦਾ ਹਮੇਸ਼ਾ ਹੀ। ਮੈਨੂੰ ਕਿਤੇ ਵੀ ਬੁਲਾਉਣ, ਦਿੱਲੀ ਬੁਲਾਉਣ, ਹੈਦਰਾਬਾਦ ਬੁਲਾਇਆ, ਬੰਬੇ ਬੁਲਾਇਆ, ਜਿੱਥੇ ਵੀ ਬੁਲਾਉਣ ਮੈਂ ਉੱਥੇ ਜਾਂਦਾ ਔਰ ਮੈਂ ਹਮੇਸ਼ਾ ਕਲਾਕਾਰ ਦੇ ਜਿਹੜਾ ਉਹਦੀ ਸਲਾਹ ਹੀ ਕਰਦਾ। ਜਿਹੜਾ ਵੀ ਕਲਾਕਾਰ ਜਿਸ ਫੀਲਡ 'ਚ ਕੰਮ ਕਰਦਾ ਹੈ, ਉਹਦੀ ਬਹੁਤ ਸ਼ਾਬਾਸ਼।
ਤੁਹਾਡੀ ਵੀ ਤਸਵੀਰ ਲਗਾਈ ਗਈ ਹੈ।
ਹਾਂਜੀ, ਹਾਂਜੀ, ਮੇਰੀ ਵੀ ਤਸਵੀਰ ਲਾਈ ਹੈ ਜੀ। ਮੇਰਾ ਪੋਰਟਰੇਟ ਵੀ ਉਹਨੇ ਬਣਾਇਆ, ਕਮਾਲ ਦਾ ਹੈ। ਮੈਨੂੰ ਆਪਣਾ ਓਰੀਜਨਲ ਰੂਪ ਨਜ਼ਰ ਆਉਂਦਾ ਉਹ 'ਚ, ਬਹੁਤ ਅੱਛਾ।
सबसे पहले तो हमारे लिए बहुत ही खुशी का मुकाम है कि <clears throat> Chhina साहब आज चीफ गेस्ट बन के आए हमारे यहाँ पर। एक्सप्रेशंस के नाम से जो सरदार कुलवंत सिंह गिल, जो बहुत ही सीनियर और बहुत ही एमिनेंट आर्टिस्ट है पंजाब के और थ्रूआउट नेशन उनको एक फेम मिली है, उन्होंने हमें चूज़ किया, बहुत हमारे लिए खुशकिस्मती की बात है। एक रिमार्केबल, एक वंडरफुल, एक जो एग्जीबिशन लगा है यहाँ पर, जो इनकी 50 साल की मेहनत है आर्ट के फील्ड में, उसको आज शोकेस किया यहाँ पर। तो हम बहुत बहुत धन्यवादी हैं गिल साहब के, छीना साहब के, और गिल साहब को आने वाले टाइम के लिए भी बहुत बहुत शुभकामनाएं देते हैं। इसी तरह ये आर्ट के फील्ड में बहुत अच्छा काम करते रहे और पंजाब का, अमृतसर का और पूरे देश का नाम रोशन करें।
ਔਰ ਪਿਛਲੇ ਕੋਈ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ। ਇਹ ਕੋਈ 50 ਕੁ ਸਾਲ ਦਾ ਤੋਂ ਲੈ ਕੇ ਅੱਜ ਤੱਕ ਦਾ ਕੰਮ ਜੋ ਥੋੜ੍ਹਾ ਬਹੁਤ ਮਿਲਿਆ, ਉਹ ਅਸੀਂ ਇੱਥੇ ਪ੍ਰਦਰਸ਼ਨ ਕੀਤਾ ਵਾ। ਔਰ ਬੜੀ ਇੱਛਾ ਸੀ ਕਿ ਇਕੱਠਾ ਕੰਮ ਕਿਸੇ ਜਗ੍ਹਾ 'ਤੇ ਡਿਸਪਲੇ ਕੀਤਾ ਜਾਵੇ। ਔਰ ਇਹ ਛੀਨਾ ਸਾਹਿਬ ਆਏ, ਉਹਨਾਂ ਦਾ ਬਹੁਤ ਧੰਨਵਾਦ ਆ, ਉਹਨਾਂ ਦਾ ਆਸ਼ੀਰਵਾਦ ਆ, ਰੈਣਾ ਸਾਹਿਬ ਦਾ ਧੰਨਵਾਦ ਆ, ਔਰ ਸਾਰੇ ਕਲਾ ਪ੍ਰੇਮੀਆਂ ਦਾ ਧੰਨਵਾਦ ਆ, ਕਲਾਕਾਰਾਂ ਦਾ ਧੰਨਵਾਦ ਆ ਔਰ ਮੀਡੀਆ ਦਾ ਧੰਨਵਾਦ ਸਭ ਦਾ।
ਗਿੱਲ ਸਾਹਿਬ, ਹੁਣ ਤੱਕ ਕਿੰਨੀਆਂ ਕੁ ਤਸਵੀਰਾਂ ਬਣਾ ਚੁੱਕੇ ਹੋ?
ਇਹਦਾ ਕੋਈ ਦੱਸ ਤਾਂ ਨਹੀਂ ਮੈਂ ਸਕਦਾ, ਪਰ ਸੈਂਕੜੇ ਕਹਿ ਸਕਦਾ ਕਿ ਜਿਹੜੀਆਂ ਲੱਗੀਆਂ ਨੇ ਮਿਊਜ਼ੀਅਮਾਂ ਦੇ ਵਿੱਚ, ਤੇ ਜੇ ਬਣਾਈਆਂ ਕਿਉਂ ਤੇ ਹਜ਼ਾਰਾਂ ਬਣਾਈਆਂ ਨੇ। ਮੇਰਾ ਫੇਮਸ ਹੈ ਸਕੈਚ ਕਰਨਾ। ਕਈ ਵਾਰੀ ਟ੍ਰੇਨ 'ਚ ਜਾ ਰਹੇ, ਪੂਰੇ ਡੱਬੇ ਦੀਆਂ ਮੁਸਾਫਰਾਂ ਦੀ ਸਕੈਚ ਬਣਾ ਦਿੰਦੇ ਹੁੰਦੇ ਸੀ। ਤੇ ਇਹ ਮਤਲਬ ਬੇਸ਼ੁਮਾਰ, ਕੋਈ ਗਿਣਤੀ ਨਹੀਂ ਹੈ, ਆਪਣੇ ਆਪ 'ਚ ਅੰਦਾਜ਼ਾ ਨਹੀਂ, ਟੋਟਲ ਤੇ ਹਜ਼ਾਰਾਂ 'ਚ ਹੋ ਜੂ। 40 ਸਾਲ ਮੈਂ ਅਧਿਆਪਕ ਰਿਹਾ ਵਾਂ, ਤੋ ਨੈਚੁਰਲੀ ਅਸੀਂ ਸਾਰੀ ਦਿਹਾੜੀ ਬੱਚਿਆਂ ਦੀ ਪੋਰਟਰੇਟ ਬਣਾਈ ਜਾਂਦੇ ਹੁੰਦੇ ਸੀ। ਤੋ ਬੇਸ਼ੁਮਾਰ ਕੰਮ ਕੀਤਾ, ਸਾਰੀ ਉਮਰ ਕੰਮ ਕੀਤਾ।
ਗਿੱਲ ਸਾਹਿਬ, ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਬੱਚਿਆਂ ਦਾ ਰੁਝਾਨ ਮੋਬਾਈਲਾਂ 'ਚ ਬੜਾ ਜੀ, ਕਲਾ
ਮੈਂ ਕਹਿੰਦਾ ਕਿ ਬੱਚੇ ਅਗਰ ਮੋਬਾਈਲ ਬਹੁਤ ਚੰਗੀ ਚੀਜ਼ ਆ, ਕਲਾਕਾਰਾਂ ਲਈ ਤੇ ਬਹੁਤ ਹੀ ਚੰਗੀ ਚੀਜ਼ ਆ। ਤੁਹਾਡੇ ਕੋਲ ਸਮੁੰਦਰ ਆ ਗਿਆ, ਕਲਾ ਦਾ ਸਮੁੰਦਰ ਆ ਗਿਆ, ਉਹਦੀ ਸਦ ਵਰਤੋਂ ਕਰਨ, ਕੋਈ ਚੀਜ਼ ਬੁਰੀ ਨਹੀਂ। ਔਰ ਜਿੰਨਾ ਕੋਈ ਨੁਕਸਾਨ ਵਾਲੀ ਚੀਜ਼ ਹੈ, ਉਹ 'ਤੇ ਕੰਟਰੋਲ ਕਰਨ ਦਾ ਕੋਈ ਤਰੀਕਾ ਹੋਣਾ ਚਾਹੀਦਾ। ਬਾਕੀ ਸੋ ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ, ਮੋਬਾਈਲ ਕੋਈ ਬੁਰੀ ਚੀਜ਼ ਨਹੀਂ ਆ।
ਠੀਕ ਹੈ ਜੀ।
ਅੱਜ Kt kala ਦੇ ਵਿੱਚ ਸੋਲੋ ਸਰਦਾਰ ਕੁਲਵੰਤ ਸਿੰਘ ਗਿੱਲ ਹੋਣਾਂ ਦੀ ਪ੍ਰਦਰਸ਼ਨੀ ਸੀਗੀ। ਅੱਜ ਸਾਰੇ ਕਲਾ ਪ੍ਰੇਮੀਆਂ ਨੇ ਉਹਨਾਂ ਦੀ ਜਿਹੜੀ ਪੂਰੇ ਜੀਵਨ ਦੀ ਪੂੰਜੀ ਸੀ, ਉਹਨਾਂ ਨੂੰ ਦੇਖਿਆ ਔਰ ਸਾਰਿਆਂ ਦਾ ਅੱਜ ਮਨ ਬੜਾ ਖੁਸ਼ ਹੋਇਆ ਦੇਖ ਕੇ, ਔਰ ਕਲਾ ਪ੍ਰੇਮੀਆਂ ਨੇ ਉਹਨਾਂ ਨੂੰ ਬੜਾ ਉਤਸ਼ਾਹਿਤ ਕੀਤਾ। ਅਸੀਂ ਸਰਦਾਰ ਕੁਲਵੰਤ ਸਿੰਘ ਗਿੱਲ ਜੀ ਦਾ ਬਹੁਤ ਧੰਨਵਾਦ ਕਰਦੇ ਜਿਨ੍ਹਾਂ ਨੇ Kt kala ਤੇ ਆ ਕੇ ਆਪਣੀ ਪ੍ਰਦਰਸ਼ਨੀ ਲਗਾਈ, ਔਰ ਨਾਲ ਹੀ ਮੈਂ ਛੀਨਾ ਸਾਹਿਬ ਧੰਨਵਾਦ ਕਰਦਾ ਜਿਹੜੇ ਆ ਕੇ ਚੀਫ ਗੈਸਟ ਬਣੇ ਔਰ ਉਹਨਾਂ ਨੇ ਇਸ ਚੀਜ਼ ਨੂੰ, ਪ੍ਰਦਰਸ਼ਨੀ ਨੂੰ ਉਤਸ਼ਾਹਿਤ ਕੀਤਾ ਆ ਕੇ ਸਾਰਿਆਂ ਦੇ ਨਾਲ।
ਕਲਾ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਕਲਾ ਦੇਖੋ, ਕੁਲਵੰਤ ਸਿੰਘ ਗਿੱਲ ਜੀ ਦੀ ਇੰਨੀ ਪੂੰਜੀ ਦੱਸਦੀ ਹੈ ਸਾਰੀ ਕਿ ਉਹ ਕਲਾ 'ਚ ਕਿੰਨੇ ਮਾਹਰ ਨੇ। ਉਸ ਕਲਾ ਦੇ ਨਾਲ ਹੀ ਬਾਕੀ ਕਲਾ ਪ੍ਰੇਮੀ ਜਿਹੜੇ ਉਤਸ਼ਾਹਿਤ ਹੁੰਦੇ ਨੇ, ਉਹ ਇਹੀ ਮੈਸੇਜ ਕਿ ਬੱਚਿਆਂ 'ਚ ਜਾਂਦਾ ਤੇ ਬੱਚੇ ਜਿਹੜੇ ਕਲਾ ਨਾਲ ਜੁੜਨਗੇ, ਕਲਾ ਨਾਲ ਸ਼ਾਂਤੀ ਮਿਲਦੀ ਹੈ, ਖੁਸ਼ਹਾਲੀ ਮਿਲਦੀ ਬੱਚਿਆਂ ਦੇ ਮਨ ਦੇ ਵਿੱਚ, ਤੇ ਨਾਲ ਕਲਾ ਜਿਹੜੀ ਹੌਬੀ ਵੀ ਹੈ ਬਾਕੀਆਂ ਦੀ, ਇਹਦੇ ਨਾਲ ਕੀ ਸਾਰੇ ਜਿਹੜੇ ਬਾਕੀ ਦੇ ਖੇਤਰ ਨੇ ਉਹ ਵੀ ਵੱਧਦੇ ਫੁੱਲਦੇ ਨੇ। ਮੈਂ ਤਾਂ ਇਹ ਕਹਾਂਗਾ।